ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੇ ਬਲੌਗ ਦੀ ਸ਼ੁਰੂਆਤ ਕਰਦੇ ਹਾਂ। ਟੌਮੀ ਨੇ ਗਾਹ ਪਾਇਆ ਪਿਆ, ਅਰੇ ਉਹ ਪਾਉਣ ਚੱਲੇ ਹੈਗੇ ਨੇ ਯੂਰੀਆ ਹੁਣ। ਉਹ ਜਾ ਰਹੇ ਨੇ। ਹਾਂਜੀ, ਹੁਣ ਹੁੰਨੇ ਆ ਤਿਆਰ, ਦਸਤਾਰ ਬੰਨਦੇ ਆ, ਫਿਰ ਚੱਲਦੇ ਆ ਨਾਭੇ ਨੂੰ।
ਹਾਂਜੀ, ਤਿਆਰ ਹੋ ਰਹੇ ਹਾਂ ਦੋਸਤੋ, ਦਸਤਾਰ ਬੰਨ ਰਹੇ ਹਾਂ। ਟਿੰਮੀ ਦੇਖ ਲਓ, ਪੁਰਾਣੀ ਹਿੱਲ ਰਹੀ ਹੈਗੀ, ਬਹੁਤ ਤੰਗ ਕਰਦੀ ਆ ਜਦ ਮੈਂ ਦਸਤਾਰ ਬੰਨਣੀ ਹੁੰਦੀ ਹੈ। ਜਿੰਨਾ ਮਰਜ਼ੀ ਕਹਿ ਲਈਏ, ਇਹਨੇ ਹਿੱਲਣਾ ਨਹੀਂ ਹੈਗਾ, ਦੇਖ ਲਓ।
ਹਾਂਜੀ ਦੋਸਤੋ, ਭਤੀਜ ਮਿੱਤਰੋ, ਹੁਣ ਚੱਲਦੇ ਆ ਮੋਟਰ ਤੇ। ਰੇਹ ਪਾਉਣ ਗਏ ਵੇ ਨੇ, ਦੇਖਦੇ ਆ। ਮੈਂ ਵੀ ਨਹੀਂ ਗਿਆ, ਪੰਦਰਾਂ ਵੀਹ ਦਿਨ ਹੋ ਗਏ, ਖੇਤਾਂ 'ਚ ਗੇੜਾ ਮਾਰ ਕੇ ਆਉਣੇ ਆ। ਉਸ ਤੋਂ ਬਾਅਦ ਫਿਰ ਚੱਲਦੇ ਆ ਨਾਭੇ ਨੂੰ, ਜੁੜੇ ਰਹੋ। ਹਾਂਜੀ, ਮੋਟਰ ਤੇ ਨੂੰ ਜਾ ਰਹੇ ਹੈਗੇ ਆ, ਦਿਖਾਉਣਾ ਤੁਹਾਨੂੰ ਗਾਹਾਂ ਜਾ ਕੇ। ਮੀਂਹ ਪੈਣ ਲੱਗ ਗਿਆ ਕਣਮ ਕਣੀ। ਹਾਂਜੀ, ਆਹ ਮੋਟਰਾਂ ਹੈਗੀਆਂ ਨੇ ਆਪਣੀਆਂ ਆਪਣੀਆਂ, ਉਹ ਸਾਹਮਣੇ ਚੱਲ ਰਹੀ ਆ ਡੇਗ ਵਾਲੀ। ਆਹ ਟਰੈਕਟਰ ਖੜਾ ਏ, ਉਹ ਰਿਓ ਪਾ ਰਹੇ ਨੇ ਉੱਪਰ, ਦੇਖ ਰਿਹਾ ਤੁਹਾਨੂੰ। ਹਾਂਜੀ ਦੋਸਤੋ, ਆਹ ਆਪਣੀ ਚੋਏ ਵਾਲੀ ਮੋਟਰ ਵੱਜਦੀ ਹੈਗੀ ਆ। ਆ ਜਿਹੜੇ ਮਗਰ ਦਿਖ ਰਹੇ ਨੇ ਸਾਰੇ ਆਪਣੇ ਖੇਤ ਹੈਗੇ ਨੇ ਆਹ, ਤੇ ਉਹ ਮੋਟਰ ਚੱਲ ਰਹੀ ਆ ਮਗਰ, ਠੀਕ ਆ ਨਾ। ਤੇ ਇਸ ਵਾਰ ਨਾ ਦੱਸਿਓ ਕਿ ਕਿਹਦੇ ਕਿਹਦੇ ਝੋਨੇ 'ਚ ਕਬਾੜ ਹੋਇਆ ਏ। ਅਸੀਂ ਸੁਸਾਇਟੀ ਦੇ ਵਿੱਚੋਂ ਦਵਾਈ ਚੱਕੀ ਦੀ, ਡੁਪਲੀਕੇਟ ਦਵਾਈ ਨਿਕਲ ਗਈ, ਬਹੁਤ ਜ਼ਿਆਦਾ ਕਬਾੜ ਆ ਇਸ ਵਾਰ। ਕੋਈ ਗੱਲ ਨਹੀਂ, ਹਜੇ ਸੁਸਾਇਟੀ ਵਾਲਿਆਂ ਨੂੰ ਵੀ ਪੁੱਛਣਾ ਹੈ ਕਿ ਭਾਈ ਕੀ ਕਰੂੰਗੇ ਇਹਦਾ, ਕੀ ਜਵਾਬ ਆ ਤੁਹਾਡੇ ਕੋਲ ਹੈ। ਤੇ ਆਹ ਤੁਹਾਡੇ ਚਾਚੇ ਦੀ ਮੋਟਰ ਆ ਸਾਹਮਣੇ ਵਾਲੀ, ਤੇ ਆਹ ਤੁਹਾਡੇ ਚਾਚੇ ਦੇ ਖੇਤ ਨੇ, ਉਹ ਆਪਣਾ ਅਰਜਨ ਬੈਲੀ ਖੜਾ ਏ। ਆਹ ਮੋਟਰ ਤੇ ਦੋਸਤੋ ਜਿੱਦਣ ਦਾ ਝੋਨਾ ਲੱਗਿਆ, ਝੂਠ ਨਹੀਂ ਬੋਲੂੰਗਾ, ਅੱਜ ਆਇਆ ਮੈਂ। ਇੱਕ ਅੱਧੀ ਵਾਰ ਪਹਿਲਾਂ ਗੇੜਾ ਕੱਢ ਕੇ ਗਿਆ ਤੀ, ਨਹੀਂ ਅੱਜ ਗੇੜਾ ਲੱਗਿਆ ਏ, ਕਿਉਂਕਿ ਤੁਸੀਂ ਪਿਆਰ ਇੰਨਾ ਕਰਦੇ ਹੋ ਯਾਰ, ਕਹਿ ਦਿੰਦੇ ਹੋ ਚਾਚਾ ਜੀ ਇੱਥੇ ਆ ਜਾਓ, ਇੱਥੇ ਆ ਜਾਓ, ਉਸ ਕਰਕੇ ਅੱਜ ਆਇਆ ਗੇੜਾ ਕੱਢਣ। ਅੱਜ ਦੇਖੀ ਆ ਜੀਰੀ। ਪਹਿਲਾਂ ਜਿਹੜੇ ਰਿਓ ਪਾਏ ਨੇ ਜਦ ਵੀ ਨਹੀਂ ਮੇਤੋਂ ਆਇਆ ਗਿਆ, ਲਾਣੇਦਾਰ ਨੇ ਉਹ ਪਵਾਏ ਨੇ, ਅੱਜ ਵੀ ਉਹੀ ਟਰੈਕਟਰ ਲੈ ਕੇ ਆਏ ਵੇ ਹੈਗੇ ਨੇ ਇੱਥੇ। ਆਹ ਦੇਖੋ ਨਜ਼ਾਰਾ, ਜਾ ਰਹੇ ਨੇ ਘਰ ਨੂੰ, ਰਿਓ ਪੈ ਗਿਆ। ਹਾਂਜੀ, ਹੁਣ ਚੱਲਦੇ ਆਂ ਨਾਭੇ ਨੂੰ। ਪਹਿਲਾਂ ਰਸਤੇ 'ਚ ਸਕੂਲ 'ਚੋਂ ਜਵਾਕ ਨੂੰ ਲੈਣਾ ਏ, ਫੇਰ ਗਾਹਾਂ ਨਾਭੇ ਚੱਲਦੇ ਆਂ। ਹਾਂਜੀ, ਆ ਰਹੇ ਹਾਂ ਬਸ ਨਾਭੇ ਨੂੰ, ਬੱਚਾ ਲੈਣਾ ਸੀਗਾ ਇੱਥੋਂ ਸਕੂਲ 'ਚੋਂ, ਲੈ ਕੇ ਬਸ ਤੁਰਦੇ ਆਂ ਫਿਰ, ਤੇ ਗਾਹਾਂ ਦਿਖਾਉਣੇ ਆ ਤੁਹਾਨੂੰ ਫਿਰ ਸਿਸਟਮ। ਤੇ ਚੱਲਦੇ ਆਂ ਹੁਣ ਪਟਿਆਲੇ ਨਾਭੇ ਨੂੰ। ਸਤਿ ਸ਼੍ਰੀ ਅਕਾਲ ਜੀ, ਲੇਟ ਹੋ ਗਏ ਥੋੜਾ ਜਿਹਾ, ਜਾ ਰਹੇ ਹਾਂ ਨਾਭੇ ਨੂੰ ਤੇ ਉੱਥੇ ਮੱਥਾ ਮੁੱਥਾ ਟੇਕ ਕੇ ਫੇਰ ਆਵਾਂਗੇ, ਘਰ ਦੇ ਵੀ ਨਾਲ ਹੈਗੇ ਨੇ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ ਯਾਰ? ਓਕੇ ਰਿਪੋਰਟ ਆ। ਮਾੜਾ ਜਿਹਾ ਸਾਹਮਣੇ ਦਿਖਾ ਕੇ ਬੱਸ ਬੰਦ ਕਰਦੀ, ਬਸ ਪਟਿਆਲਾ ਕੱਟ ਦੀ। ਚੱਲ ਹਾਂਜੀ, ਨਾਭੇ ਨੂੰ ਜਾ ਰਹੇ ਹਾਂ, ਰਸਤੇ 'ਚ ਰੁਕਿਆ ਦੀਗਾ। ਦੇਖੋ ਕਿੰਨੀ ਗਰੀਨਰੀ ਹੈਗੀ ਆ, ਹੈਂ, ਕਿੰਨੀਆਂ ਇੱਥੇ ਉਹ ਲੱਗੀਆਂ ਵੀਆਂ ਨੇ, ਮਤਲਬ ਬੂਟੇ ਕਿੰਨੇ ਲੱਗੇ ਹੋਏ ਨੇ। ਤਾਂ ਹੀ ਕਹਿਣਾ ਹੁੰਦਾ ਸਾਰਿਆਂ ਨੂੰ ਬੂਟੇ ਲਾਇਆ ਕਰੋ ਯਾਰ। ਲੇਟ ਹੋ ਗਿਆ ਯਾਰ, ਸਾਡੇ ਵਾਲੇ ਜਵਾਕ ਨੂੰ ਲੈਣਾ ਸੀਗਾ ਉੱਥੋਂ ਸਕੂਲ 'ਚੋਂ, ਤੇ ਇੱਕ ਅੱਜ ਰਿਓ ਪਾ ਰਹੇ ਸੀ ਖੇਤਾਂ 'ਚ, ਮੋਟਰ ਤੇ ਜਾਣਾ ਪੈ ਗਿਆ ਰੋਟੀ ਰੂਟੀ ਦੇਣ, ਉਹਦੇ ਕਰਕੇ ਟਾਈਮ ਲੱਗ ਗਿਆ ਯਾਰ। ਬਾਕੀ ਤੁਹਾਨੂੰ ਦਿਖਾਉਣੇ ਆ ਨਾਭੇ ਜਾ ਕੇ ਵੀ, ਨਾਭੇ ਦੀਆਂ ਗਲੀਆਂ, ਬਾਜ਼ਾਰ ਬਜ਼ੂਰ। ਆਹ ਦੇਖੋ ਕਿੰਨਾ ਵਧੀਆ ਗਰੀਨਰੀ ਹੈਗੀ ਆ, ਮਤਲਬ ਆ ਦੇਖੋ ਗਰੀਨਰੀ ਕਿੰਨੀ ਆ ਯਾਰ। ਹਾਂਜੀ, ਤੇ ਹੁਣ ਚੱਲਦੇ ਆ ਨਾਭੇ ਨੂੰ ਤੇ ਦਿਖਾਉਣੇ ਆ ਤੁਹਾਨੂੰ ਜਾ ਕੇ ਅੱਗੇ। ਹਾਂਜੀ, ਲੇਟ ਹੋ ਗਏ ਬਹੁਤ, ਆ ਗਿਆ ਨਾਭੇ ਜੀ। ਇੱਥੇ ਕਿਲਾ ਚੌਂਕ ਕਿਹੜਾ ਆ ਉੱਥੇ ਹੈਗਾ, ਹੁਣ ਮੱਥਾ ਟੇਕਣ ਜਾਂਦੇ ਆ ਤੇ ਫਿਰ ਬਾਕੀ ਦੇਖਦੇ ਹੈਗੇ ਆ। ਨਾਭੇ ਆ ਜੀ, ਨਾਭੇ। ਦੇਖੋ ਪੁਰਾਣਾ ਕਿਲਾ। ਠੀਕ ਆ, ਠੀਕ ਆ। ਆ ਭਾਈ ਭਤੀਜ ਆਪਣੇ ਨਾਭੇ ਵਾਲੇ, ਤੇ ਛੁੱਟੀ ਹੋ ਗਈ ਭਤੀਜਿਆਂ ਨੂੰ। ਉਹ ਠੀਕ ਹੋ ਯਾਰ?
ਹਾਂਜੀ ਹਾਂ।
ਓਕੇ ਰਿਪੋਰਟ ਠੀਕ ਆ, ਠੀਕ ਆ, ਠੀਕ ਆ ਯਾਰ।
ਪੂਰੀ।
ਹੋਰ ਆਪਾਂ ਉਰੇ ਵੀ ਬੂਟੇ ਵੰਡਾਂਗੇ। ਅੱਜ ਤਾਂ ਮੈਂ ਚਲੋ ਘਰਦਿਆਂ ਨਾਲ ਆਇਆ ਪਿਆ ਤੀ, ਕਿੱਦਣੇ ਹੁਣ ਬੂਟੇ ਲੈ ਕੇ ਆਉਂਗਾ, ਉਦਣ ਆਇਓ ਫਿਰ ਵੀਡੀਓ ਸਪੈਸ਼ਲ ਪਾਉਂਗਾ।
ਠੀਕ ਹੈ ਜੀ।
ਠੀਕ ਆ ਨਾ?
ਹਾਂਜੀ।
ਹਾਂਜੀ, ਨਾਭੇ ਆ ਗਏ, ਮੱਥਾ ਟੇਕਦੇ ਆ ਪਹਿਲਾਂ। ਘਰ ਦੇ ਹੈਗੇ ਨੇ ਨਾਲ ਯਾਰ, ਤਾਂ ਕਰਕੇ ਫਿਰ ਮੈਂ ਭਤੀਜ ਮਿਲ ਗਏ ਸੀ ਰਸਤੇ 'ਚ, ਉਹਨਾਂ ਨਾਲ ਫੋਟੋ ਫੋਟੋ ਕਰਾ ਕੇ ਫਿਰ ਗਾਹਾਂ ਨੂੰ ਆ ਗਿਆ। ਹਾਂਜੀ, ਨਾਭੇ ਹੈਗੇ ਆ, ਮੀਂਹ ਪੈ ਰਿਹਾ ਥੋੜਾ ਥੋੜਾ। ਆ ਭਤੀਜ ਵੀ ਆ ਗਿਆ, ਇਹਨੇ ਛੁੱਟੀ ਮਾਰ ਲਈ ਤੀ ਅੱਜ, ਆ ਸਿੱਧਾ ਹੀ ਆ ਗਿਆ ਤੀ ਉੱਥੇ ਬਾਬਾ ਜੀ ਦੇ ਨੂੰ ਪਤਾ ਏ। ਉਹ ਠੀਕ ਆ ਤੂੰ?
ਹਾਂਜੀ ਹਾਂਜੀ।
ਹੈਂ?
ਹਾਂਜੀ।
ਠੀਕ ਆ, ਠੀਕ ਆ। ਨਾਭੇ ਹੈਗੇ ਆ ਤੇ ਹੁਣ ਜਾ ਰਹੇ ਆ ਉੱਥੇ ਗੱਡੀ।
ਮੈਂ ਵੀ ਇੱਕ ਮੈਂ ਲਾ ਲਓ ਪੰਜ ਦਸ ਮਿੰਟ ਹੀ ਪੈਂਦੇ।
ਹਾਂ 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 ਹਾਂਜੀ, ਗੱਡੀ ਕੋਲ ਨੂੰ ਜਾ ਰਹੇ ਹੈਗੇ ਆ।
ਫਿਰ ਫੇਰ।
ਚੱਲ ਪਿਆ।
ਹਾਂਜੀ।
ਹਾਂਜੀ, ਨਾਭੇ ਹੈਗੇ ਆ, ਮੱਥਾ ਮੁੱਥਾ ਟੇਕ ਲਿਆ, ਭਤੀਜ ਆ ਗਿਆ ਦੀ। ਆਹ ਹੋਰ ਭਤੀਜ ਵੀ ਮਿਲੇ ਨੇ ਮੈਨੂੰ, ਬਾਕੀ ਵਿਚਾਰੇ ਖੜ ਖੁੜ ਕੇ ਮੁੜ ਗਏ ਕਿਉਂਕਿ ਅੰਦਰ ਡੇਰੇ ਦੇ ਵਿੱਚ ਕਾਫੀ ਟਾਈਮ ਲੱਗ ਗਿਆ। ਠੀਕ ਆ ਨਾ? ਆਹ ਦਿਖਾ ਦੇ ਸਾਰਾ ਘੁਮਾ ਕੇ ਸਿਸਟਮ ਜਾ ਨਾ, ਸਿੱਧਾ ਦੂਏ ਨੂੰ ਟੇਢਾ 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 ਹੀ ਰੱਖ, ਇੱਧਰ ਕਰ ਲਾ ਹੁਣ ਮੇਰੇ ਕੰਨੀ ਘੁਮਾ ਲਾ, ਉਹ ਦਿਖਾ ਦੇ ਐਂ ਬਸ ਰੋਕ ਦੇ ਪੁੱਤ, ਚਲਾ ਦੇ, ਚੱਲ ਪਿਆ। ਹਾਂਜੀ, ਨਾਭੇ ਹੈਗਾ, ਹੁਣ ਜਾ ਰਹੇ ਹਾਂ ਪਿੰਡ ਨੂੰ ਵਾਪਸ। ਚਲੋ ਅੱਜ ਸੌਰੀ ਮੰਗਦਾ ਨਾਭੇ ਵਾਲੇ ਭਤੀਜਿਓ, ਕਿਉਂਕਿ ਘਰ ਦੇ ਨਾਲ ਹੈਗੇ ਨੇ ਯਾਰ, ਫਿਰ ਵੀ ਮੈਨੂੰ ਜਿੰਨੇ ਵੀ ਵੀਹ ਪੱਚੀ ਕੁ ਭਤੀਜ ਮਿਲੇ ਮੈਂ ਮਿਲ ਲਿਆ। ਠੀਕ ਆ ਨਾ? ਹੁਣ ਕਿਸੇ ਦਿਨ ਫੇਰ ਆਉਂਗਾ, ਨਾਲੇ ਬੂਟੇ ਵੰਡ ਕੇ ਜਾਵਾਂਗੇ ਤੇ ਨਾਲੇ ਤੁਹਾਨੂੰ ਮਿਲ ਕੇ ਜਾਵਾਂਗੇ। ਇੱਧਰ ਦਿਖਾ ਦੇ, ਪਿੱਛਾ ਦਿਖਾ ਦੇ ਆ ਸਾਰਾ ਲੋਕੇਸ਼ਨ। ਚਲ ਇੱਧਰ ਦਿਖਾ ਦੇ ਹੁਣ ਮੇਰੇ ਕੰਨੀ। ਚਲੋ ਠੀਕ ਆ, ਓਕੇ, ਮਿਲਦੇ ਆ ਫਿਰ। ਆ ਦੇਖੋ ਨਾਭੇ ਤੋਂ ਚੱਲੇ ਆ ਹੁਣ ਵਾਪਸ ਪਿੰਡ ਵੱਲ ਨੂੰ।
ਤੇ ਠੀਕ ਆ ਜੀ, ਓਕੇ। ਹਾਂਜੀ, ਘਰ ਦੇ ਹੈਗੇ ਨੇ ਨਾਲ, ਪਟਿਆਲੇ ਨੂੰ ਹੁਣ ਜਾ ਰਹੇ ਆ, ਫਿਰ ਪਿੰਡ ਪਹੁੰਚਦੇ ਆ। ਚਲੋ ਅੱਜ ਭਤੀਜਿਆਂ ਨੂੰ ਮਿਲਿਆ ਨਹੀਂ ਗਿਆ, ਕੋਈ ਗੱਲ ਨਹੀਂ, ਤੁਹਾਡੇ ਵਾਸਤੇ ਸਪੈਸ਼ਲ ਆਉਂਗਾ ਇਕੱਲਾ ਯਾਰ ਹੁਣ। ਫਿਰ ਵੀ ਚਲੋ ਜਿਹੜੇ ਪੈਂਤੀ ਚਾਲੀ ਭਤੀਜ ਮਿਲ ਕੇ ਗਏ, ਸਾਰਿਆਂ ਨੂੰ ਲਵ you ਚਾਚੇ ਵੱਲੋਂ। ਤੇ ਮੌਸਮ ਦੇਖੋ ਕਿੰਨਾ ਘੈਂਟ ਐਨ ਵਧੀਆ ਹੋਇਆ ਪਿਆ। ਹਾਂਜੀ ਦੋਸਤੋ, ਪਟਿਆਲੇ ਪਹੁੰਚ ਗਏ ਆ। ਹੁਣ ਇੱਥੋਂ ਖਾਣ ਪੀਣ ਵਾਲਾ ਅੱਜ ਮੌਸਮ ਠੀਕ ਜਿਹਾ ਲੱਗਿਆ, ਮੈਂ ਚੱਲ ਆਏ ਵੇ ਆ। ਦੂਆ ਚਿਕਨ ਤਾਂ ਰਹਿਣ ਦਿੰਨੇ ਆ ਕਿ ਅੱਜ ਫਿਸ਼ ਚੈੱਕ ਕੀਤੀ ਜਾਵੇ, ਠੀਕ ਆ। ਬਾਕੀ ਜੁੜੇ ਰਹੋ, ਓਕੇ। ਹਾਂਜੀ, ਪਟਿਆਲੇ ਖੜਾ ਇੱਥੇ ਬਾਈ ਨੰਬਰ ਤੇ ਫਿਸ਼ ਵਾਲੇ ਨੂੰ ਫੋਨ ਕਰਿਆ ਪਿਆ ਏ, ਆ ਰਿਹਾ ਏ ਫਿਸ਼ ਲੈ ਕੇ। ਉਹ ਫਿਸ਼ ਲੈ ਕੇ ਚੱਲਦੇ ਆ ਫਿਰ ਅੱਜ ਘਰ ਨੂੰ। ਤੇ ਅੱਜ ਘੱਟ ਮਿਲਿਆ ਜਾਣਾ ਭਤੀਜਿਆਂ ਨੂੰ, ਕਿਉਂਕਿ ਘਰ ਦੇ ਨਾਲ ਹੈਗੇ ਨੇ। ਤੇ ਕੱਲ ਨੂੰ ਆਵਾਂਗੇ ਫਿਰ ਤੁਹਾਡੇ ਨਾਲ ਗੇੜੇ ਵੀ ਲਾਵਾਂਗੇ, ਫੋਟੋਆਂ ਵੀ ਕਰਾਵਾਂਗੇ। ਤੇ ਜਿੰਨੇ ਵੀ ਅੱਜ ਭਤੀਜ ਮਿਲੇ ਸਾਰਿਆਂ ਦਾ ਧੰਨਵਾਦ, ਲਵ you ਤੁਹਾਨੂੰ ਸਾਰਿਆਂ ਨੂੰ ਚਾਚੇ ਵੱਲੋਂ। ਤੇ ਇੱਕ ਘਰਦਿਆਂ ਕਰਕੇ ਫੋਨ ਅਟੈਂਡ ਨਹੀਂ ਕਰ ਸਕਿਆ ਯਾਰ, ਠੀਕ ਆ ਨਾ। ਬਾਕੀ ਖੜਾ ਇੱਥੇ, ਜਦੋਂ ਆ ਗਿਆ ਫਿਰ ਚੱਲਦੇ ਆ ਫਿਰ ਪਿੰਡ ਨੂੰ। ਆ ਰੋਕ ਦੇ ਬਸ। ਹਾਂਜੀ, ਹੁਣ ਚੱਲਦੇ ਆ ਪਿੰਡ ਨੂੰ। ਮੁੰਡਾ ਆ ਗਿਆ ਸਮਾਨ ਲੈ ਕੇ, ਮੱਛੀ ਲੈ ਕੇ। ਤੇ ਆਜੋ ਜੇ ਖਾਣੀ ਆ ਭਾਈ, ਤੁਹਾਨੂੰ ਖਿਲਾ ਦਿੰਨੇ ਆ। ਬਾਕੀ ਜੁੜੇ ਰਹੇ ਹੋ ਤੇ ਅੱਜ ਸਾਜਰੇ ਬਲੌਗ ਆਪਾਂ ਪਾਵਾਂਗੇ। ਉਹ ਠੀਕ ਆ?
ਹਾਂਜੀ, ਵਧੀਆ ਜੀ।
ਠੀਕ ਆ, ਠੀਕ ਆ, ਕੱਟਦੇ ਬਸ। ਹਾਂਜੀ, ਆਹ ਹੁਣ ਪਟਿਆਲੇ ਰੁਕੇ ਦੀ, ਮੈਂ ਕਿਹਾ ਸਬਜ਼ੀਆਂ ਲੈ ਲਈਏ, ਪਰ ਸਬਜ਼ੀਆਂ ਦਾ ਰੇਟ ਹੀ ਬਹੁਤ ਤੇਜ਼ ਆ ਯਾਰ, ਸਾਰੀਆਂ ਹੀ ਸਬਜ਼ੀਆਂ ਦਾ ਹਨੇਰੀ ਲਿਆਂਦੀ ਪਈ ਆ। ਹਾਂਜੀ, ਹੁਣ ਪਿੰਡ ਨੂੰ ਜਾ ਰਹੇ ਹਾਂ। ਇੱਥੇ ਪਟਿਆਲੇ ਰੁਕੇ ਦੀ ਤਿਰਪੜੀ ਮੋੜ ਤੇ, ਇੱਥੋਂ ਸਬਜ਼ੀਆਂ ਸੁਬਜ਼ੀਆਂ ਲੈਣੀਆਂ ਸੀਗੀਆਂ, ਸਬਜ਼ੀਆਂ ਸੁਬਜ਼ੀਆਂ ਲੈ ਲਈਆਂ। ਹੁਣ ਚੱਲਦੇ ਹਾਂ ਪਿੰਡ ਨੂੰ ਤੇ ਫਿਰ ਪਿੰਡ ਜਾ ਕੇ ਬਲੌਗਿੰਗ ਦੀ ਕਰਾਂਗੇ ਐਂਡਿੰਗ, ਠੀਕ ਆ ਨਾ। ਅੱਜ ਬਲੌਗ ਛੋਟਾ ਹੀ ਬਣਿਆ ਭਤੀਜੀਓ, ਕਿਉਂਕਿ ਅੱਜ ਮੈਂ ਕਿਸੇ ਕੋਲ ਬਾਹਲਾ ਖੜਿਆ ਨਹੀਂ ਹੈਗਾ, ਕਿਉਂਕਿ ਫੈਮਿਲੀ ਨਾਲ ਸੀਗੀ, ਠੀਕ ਆ ਨਾ। ਫਿਰ ਵੀ ਚਲੋ ਜਿੰਨਾ ਵੀ ਅੱਜ ਬਣਿਆ ਉਹਦੇ ਨਾਲ ਆਪਣਾ ਅੱਜ ਗੁਜ਼ਾਰਾ ਕਰਿਓ। ਬਾਕੀ ਸਪੋਰਟ ਕਰੋ ਚਾਚੇ ਦੀ। ਤੇ ਜਿਹੜਾ ਆਪਣਾ ਸਿੰਘ Samejit ਇੰਸਟਾਗ੍ਰਾਮ ਅਕਾਊਂਟ ਆ, ਉਹਦੇ ਉੱਪਰ ਰਿਪੋਰਟਾਂ ਬਹੁਤ ਜ਼ਿਆਦਾ ਵੱਜੀਆਂ ਪਈਆਂ ਨੇ। ਜਿਹੜਾ ਆਪਣਾ ਨਵਾਂ ਅਕਾਊਂਟ ਆ ਪ੍ਰਧਾਨ Samejit Singh Gill ਫੈਨ ਵਾਲਾ, ਉਹਨੂੰ ਵੱਧ ਤੋਂ ਵੱਧ ਫੋਲੋ ਕਰੋ। ਉਹਦੇ ਉੱਪਰ ਹੁਣ ਆਪਾਂ ਤਕਰੀਬਨ ਰੋਜ਼ ਦੇ ਦਸ ਪੰਦਰਾਂ ਰੀਲਾਂ ਉਹਦੇ ਪਰ ਆਪਾਂ ਪਾਇਆ ਕਰਾਂਗੇ, ਠੀਕ ਆ। ਬਾਕੀ ਲਵ you ਸਾਰਿਆਂ ਨੂੰ। ਬਾਕੀ ਆ ਮਤਲਬ ਸਬਜ਼ੀਆਂ ਸਾਰੀਆਂ ਹੀ ਮਹਿੰਗੀਆਂ ਹੈਗੀਆਂ ਨੇ ਬਰਸਾਤਾਂ ਕਰਕੇ, ਚਾਹੇ ਕੋਈ ਵੀ ਲੈ ਲਓ, ਸਾਰਿਆਂ ਦੇ ਰੇਟ ਅਸਮਾਨੀ ਚੜੇ ਹੋਏ ਹੈਗੇ ਨੇ ਸਬਜ਼ੀਆਂ ਦੇ। ਤੇ ਕਿਸਾਨ ਜ਼ਿਮੀਂਦਾਰ ਦੀ ਉਹੀ ਘੱਟ ਰੇਟ ਲੱਗਣੀ ਹੁੰਦੀ ਆ, ਪਤਾ ਹੀ ਆ ਸਭ ਨੂੰ, ਠੀਕ ਆ ਨਾ। ਕਮਾਈ ਤਾਂ ਫਿਰ ਆਹੀ ਕਰਦੇ ਨੇ, ਵਪਾਰੀ ਕਰਦਾ ਏ ਜਾਂ ਫਿਰ ਜੋ ਆ ਵੇਚਦੇ ਹੈਗੇ ਨੇ। ਹਾਂਜੀ, ਆ ਗਏ ਪਿੰਡ, ਹੁਣੇ ਆਏ ਆ। ਤੇ ਬਾਕੀ ਦੇਖਦੇ ਆ, ਜੇ ਮੋਟਰ ਤੇ ਗਿਆ ਤਾਂ ਫਿਰ ਉੱਥੇ ਬਣਾ ਲਾਂਗੇ ਮਿੰਟ ਦੋ ਮਿੰਟ ਦਾ ਬਲੌਗ, ਠੀਕ ਆ ਨਾ। ਤੇ ਉਹ ਠੀਕ ਹੋ? ਓਕੇ। ਹਾਂਜੀ, ਹੁਣ ਚੱਲਦੇ ਆ ਮੋਟਰ ਤੇ। ਹਾਂਜੀ, ਆ ਮੋਟਰ ਤੇ ਨੂੰ ਜਾ ਰਹੇ ਹਾਂ। ਮੈਂ ਕਿਹਾ ਚੱਲ ਮੈਨੂੰ ਸਕੂਟਰੀ ਤੇ ਛੱਡਿਆ ਲਾਣੇਦਾਰ ਨੇ ਕਿਹਾ। ਬਾਕੀ ਤੁਹਾਨੂੰ ਦਿਖਾਉਣੇ ਆ ਸਿਸਟਮ। ਆ ਦੇਖੋ, ਝੋਨਾ ਦਿਖ ਰਿਹਾ ਹੈ ਤੁਹਾਨੂੰ ਜੱਟੋ। ਕਿਵੇਂ ਨਾ ਮੇਰੇ ਦੋਸਤ ਮਿੱਤਰ ਸਾਰੇ, ਲਵ you, love you ਹਾਏ।
ਦੇਖੋ ਨਜ਼ਾਰੇ ਖੇਤਾਂ ਦੇ, ਆ ਰਹੀ ਹੈ ਜੰਨਤ। ਤੇ ਆਹ ਜਗ੍ਹਾ ਤੇ ਆਪਾਂ ਭੰਡਾਰਾ ਕਰਦੇ ਹੁੰਨੇ ਆ ਭਤੀਜਿਓ, ਹੁਣ ਕਰਾਂਗੇ ਬਸ ਦਸ ਬਾਰਾਂ ਦਿਨ ਦੇ ਵਿੱਚ ਵਿੱਚ, ਐਤਕੀ ਲੇਟ ਹੋ ਗਿਆ। ਇੱਕ ਨਾ ਦੋਸਤੋ ਭਤੀਜਿਓ, ਹਾਸੋਹੀਣੀਓ ਗੱਲ ਕਰੂੰਗਾ ਮੈਂ ਤੁਹਾਡੇ ਨਾਲ। ਲੋਕਾਂ ਨੂੰ ਨਾ ਜਿਵੇਂ ਜੈਲਸੀ ਹੁੰਦੀ ਆ, ਆਲੇ ਦਾਲੇ ਲਾ ਲਓ, ਸਮਝ ਗਏ, ਪਿੰਡ ਚ ਲਾ ਲਓ, ਹੈਂ, ਇਹਨਾਂ ਨੂੰ ਐਂ ਆ ਕਿ ਪਤਾ ਨਹੀਂ ਇਹਨੇ YouTube ਦਾ ਬਣਾ ਲਿਆ ਕਿ ਪਤਾ ਨਹੀਂ ਇਹਨੂੰ ਕਿੰਨੀ ਕੁ ਨੋਟ ਆ ਰਹੇ ਨੇ YouTube ਤੋਂ, ਹੈਂ। ਲੋਕਾਂ ਦੀ ਸੋਚਣੀ। ਭਾਈ ਮੈਂ ਦੱਸਣਾ ਚਾਹੁੰਦਾ ਏ ਤੁਹਾਨੂੰ ਨਹੀਂ ਭਤੀਜਿਓ, ਤੁਸੀਂ ਤਾਂ ਮੇਰੇ ਆਪਦੀ ਫੈਮਿਲੀ ਮੈਂਬਰ ਹੈਗੇ ਹੋ, ਤੁਹਾਨੂੰ ਨਹੀਂ ਕਿ ਜਿਹੜੇ ਮੈਨੂੰ ਦੇਖਦੇ ਨੇ ਸਾਡੇ ਆਲੇ ਗਲੇ ਤੋਂ, ਆਲੇ ਦਾਲੇ ਤੋਂ, ਉਹਨਾਂ ਨੇ ਜਾਣ ਕੇ ਸਬਸਕ੍ਰਾਈਬ ਕਰਿਆ ਹੋਇਆ ਦੇਖਣ ਦੇ ਮਾਰਿਆਂ ਨੇ ਕਿ ਇਹਨੂੰ ਕਿੰਨੇ ਜਾਣੇ ਦੇਖਦੇ ਨੇ ਸੀ I D line ਨੂੰ, ਸਮਝ ਗਏ। ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਭਾਈ ਕਿ ਆਹ ਪੈਸਿਆਂ ਨਾਲ ਕਿਸ ਦਾ ਕੀ ਬਣਨਾ ਹੈ। ਪਹਿਲੀ ਗੱਲ ਆ, ਹਜੇ ਕੋਈ ਕੁਛ ਆ ਨਹੀਂ ਰਿਹਾ ਹੈਗਾ, ਠੀਕ ਆ ਨਾ। ਬਾਕੀ ਆ ਪੈਸਿਆਂ ਕਰਕੇ ਨਹੀਂ ਮੈਂ ਬਲੌਗ ਬਣਾਉਂਦਾ ਹੈਗਾ। ਆਹ ਬਲੌਗ ਮੈਂ ਜਿਹੜੇ ਮੇਰੇ ਐਨ ਆਰ ਆਈ ਭੈਣ ਭਰਾ ਮਾਤਾਵਾਂ ਬਾਹਰ ਬੈਠੇ ਨੇ, ਮੈਨੂੰ ਦੁਆਵਾਂ ਦਿੰਦੇ ਨੇ, ਆਹ ਬਲੌਗਿੰਗ ਮੈਂ ਉਹਨਾਂ ਲਈ ਕਰਦਾ ਹੈਗਾ। ਬਾਕੀ ਰਹੀ ਗੱਲ ਖਰਚੇ ਪਰਚੇ ਦੀ, ਖਰਚਾ ਪਰਚਾ ਹੀ ਬਹੁਤ ਹੋ ਜਾਂਦਾ, ਲੱਖ ਡੇਢ ਲੱਖ ਰੁਪਏ ਦਾ ਸਾਡਾ ਖਰਚਾ ਹੀ ਹੋ ਜਾਂਦਾ ਇਹ ਮਹੀਨੇ ਦਾ, ਹੈਂ। ਉੱਥੇ ਫਿਰ ਇਹਦੇ ਮਾੜੇ ਮੋਟੇ ਪੈਸੇ ਕੀ ਕਰ ਲੈਣਗੇ ਭਾਈ। ਆਹ ਤਾਂ ਸ਼ੁਰੂ ਤੋਂ ਹੀ ਪ੍ਰਮਾਤਮਾ ਦੀ ਕਿਰਪਾ ਰਹੀ ਹੈ, ਛੋਟੇ ਸਾਹਿਬਜ਼ਾਦਿਆਂ ਦੀ, ਪੀਰ ਪੈਗੰਬਰਾਂ ਦੀ, ਦੇਵੀ ਦੇਵਤਿਆਂ ਦੀ, ਤੇ ਘਰਦਿਆਂ ਦਾ ਮੈਂ ਧੰਨਵਾਦ ਕਰਦਾ ਘਰਦਿਆਂ ਦਾ ਆਪਦਿਆਂ ਦਾ, ਜਿਨ੍ਹਾਂ ਨੇ ਅੱਜ ਤੱਕ ਮੈਨੂੰ ਕਿਸੇ ਚੀਜ਼ ਦੀ ਤੋੜੇ ਨਹੀਂ ਆਉਣ ਦਿੱਤੀ ਹੈਗੀ। ਗੱਲ ਉਰੇ ਮੁੱਕ। ਆਹ ਦੇਖੋ ਹੁਣ ਮੋਟਰ ਦਾ ਨਜ਼ਾਰਾ, ਸ਼ਾਮ ਦਾ ਸਮਾਂ ਹੈਗਾ, ਸਾਢੇ ਛੇ ਵੱਜਣ ਵਾਲੇ ਹੋਣ ਵਾਲੇ ਨੇ। ਝੋਨਾ ਦੇਖੋ ਐਨ ਲਿਸ਼ ਲਿਸ਼ ਕਰ ਰਿਹਾ, ਹਵਾਵਾਂ ਚੱਲ ਰਹੀਆਂ ਨੇ, ਹੈਂ, ਐਨ ਓਕੇ ਦੀ ਰਿਪੋਰਟ ਹੋਈ ਪਈ ਆ ਮਿੱਤਰ ਪਿਆਰਿਓ। ਉਹ ਕੁਰਸੀ ਪਈ ਆ, ਹੁਣ ਕੁਰਸੀ ਤੇ ਬਹਿਣੇ ਆ ਜਾ ਕੇ। ਤੇ ਹੋਰ ਦੱਸੋ ਗੱਲਬਾਤ ਭਾਈ, ਠੀਕ ਆ। ਇੱਕ ਗੱਲ ਤੁਹਾਡੇ ਨਾਲ ਕਰਨੀ ਹੋਰ ਰਹਿ ਗਈ, ਤੁਸੀਂ ਕਹੋਗੇ ਚਾਚਾ ਤਾਂ ਹੋਰੇ ਰੀਲ ਪਾ ਕੇ ਬਹਿ ਗਿਆ। ਇੱਕ ਨਾ ਆਪਣੇ ਜਿਵੇਂ ਸ਼ਰੀਕਾਬਾਜੀ ਕਹਿ ਦਿੰਦੇ ਆਪਾਂ, ਸ਼ਰੀਕਾ ਕਹਿ ਦਿੰਦੇ ਆ, ਉਹਦੇ ਵਿੱਚ ਇੱਕ ਦੋ ਤਿੰਨ ਜਾਣੇ ਹੈਗੇ ਨੇ ਜਿਹੜੇ ਇੰਨੀ ਜੈਲਸੀ ਫੀਲ ਕਰਦੇ ਨੇ ਤੁਹਾਡੇ ਚਾਚੇ ਨਾਲ, ਠੀਕ ਆ, ਜਿਹੜੇ ਚੱਲਦੇ ਨਹੀਂ ਹੈਗੇ, ਜਰਦੇ ਨਹੀਂ ਹੈਗੇ। ਪਤਾ ਨਹੀਂ ਕੀ ਆ ਉਹਨਾਂ ਦੇ ਕੀ ਨਹੀਂ ਦਿਮਾਗ 'ਚ, ਉਹ ਰੱਬ ਜਾਣਦਾ, ਠੀਕ ਆ ਨਾ। ਪਰ ਤੁਹਾਡੇ ਪਿਆਰ ਸਦਕਾ, ਆਪਦੀ ਮਿਹਨਤ ਸਦਕਾ, ਆਪਦੀ ਭਾਈ ਗੱਡ ਕੇ ਖੇਤੀ ਕਰਦੇ ਆ ਆਪਦੀ, ਠੀਕ ਆ, ਡੈਰੀ ਦਾ ਵੀ ਗੱਡ ਕੇ ਕੰਮ ਕਰਦੇ ਆ, ਕੋਈ ਬਲੈਕ ਨਹੀਂ ਅਸੀਂ ਕਰਦੇ ਹੈਗੇ, ਠੀਕ ਆ ਨਾ। ਵਧੀਆ ਮਤਲਬ ਖਰਚਾ ਪਰਚਾ ਚੱਲਦਾ ਏ ਆਪਣਾ, ਪੂਰੀ ਟੌਰ ਕਰਦੇ ਆ। ਪਰ ਜਿਹੜੇ ਸੜਦੇ ਨੇ ਉਹਨਾਂ ਦੇ ਉਹੀ ਮਾੜੇ ਹਾਲਾਤ ਹੈਗੇ ਨੇ, ਉਹ ਪਤਾ ਹੀ ਹੈਗਾ ਏ, ਠੀਕ ਆ ਨਾ। ਮਤਲਬ ਇਹੋ ਜਿਹੀਆਂ ਗੱਲਾਂ ਬਾਤਾਂ ਯਾਰ ਹੁੰਦੀਆਂ ਨੇ ਭਤੀਜਿਓ। ਬਾਕੀ ਤੁਹਾਡੇ ਚਾਚੇ ਨੇ ਤਾਂ ਕਦੇ ਕਿਸੇ ਨਾਲ ਜੈਲਸੀ ਫੀਲ ਕਰੀ ਹੋਣੀ। ਮੈਂ ਤਾਂ ਆਪਦੇ ਦੁਸ਼ਮਣ ਨੂੰ ਜੋ ਪਿੰਡ ਦੇ ਵਿੱਚ ਵਿਰੋਧੀ ਨੇ, ਮੈਂ ਤਾਂ ਛੇਤੀ ਛੇਤੀ ਉਹਦਾ ਮਾੜਾ ਨਹੀਂ ਕਰਦਾ ਯਾਰ। ਆਪਣੇ ਦਾ ਤਾਂ ਤੁਹਾਡਾ ਚਾਚਾ ਕਿੱਥੋਂ ਮਾੜਾ ਸੋਚ ਲੂਗਾ, ਪਰ ਲੋਕਾਂ ਦੀ ਮੈਂ ਸੋਚ ਦੱਸਦਾ ਏ। ਹੁਣ ਸਾਰਿਆਂ ਨੂੰ ਐ ਹੋਇਆ ਪਿਆ ਕਿ ਹਾਏ ਆ ਇੰਸਟਾਗ੍ਰਾਮ ਤੇ ਇੰਨੇ ਲੋਕ ਜੁੜਦੇ ਨੇ, ਇਹਦੇ ਨਾਲ ਇੰਨੇ ਜਾਣੇ ਖੜਦੇ ਨੇ, ਇਹੋ ਜਿਹੀਆਂ ਗੱਲਾਂ। ਉਹ ਤੁਹਾਨੂੰ ਹੁਣ ਮੈਂ ਬੂਟੇ ਦਿਖਾ ਦਾਂ ਜਿਹੜੇ ਆਪਾਂ ਬੂਟੇ ਲਾਏ।
ਅੰਬ ਦਾ ਹੋ ਗਿਆ, ਆ ਵੀ ਅੰਬ ਦਾ ਏ, ਗਡਾਈ ਹੋਣ ਵਾਲੀ ਆ। ਤੇ ਉਹ ਅਮਰੂਦ ਦਾ ਏ, ਉਹ ਅੰਬ ਦਾ, ਉਹ ਗਾਂ ਫੇਰ ਅੰਬ, ਤੇ ਉੱਧਰ ਆਪਣੇ ਬੂਟੇ ਲਾਏ ਹੋਏ ਹੈ। ਹਾਂਜੀ, ਇੱਕ ਗੱਲ ਹੋਰ ਭਤੀਜਿਓ ਭਤੀਜਿਓ, ਇੱਕ ਨਾ ਜਿਹੜਾ ਸਾਡਾ ਟੂਰ ਗਿਆ ਸੀ ਘੁੰਮਣ ਫਿਰਨ ਛੋਟੇ ਛੋਟੇ ਹੁੰਦੇ ਸੀ, ਉਹ ਨਾ ਮੈਂ ਕੱਲ੍ਹ ਨੂੰ ਗਿਆਰਾਂ ਬਾਰਾਂ ਵਜੇ ਵੀਡੀਓ ਬਣਾ ਕੇ ਘਰੇ ਰੱਖ ਲੈਣੀ ਆ, ਜਿਹੜੀ ਦਸ ਪੰਦਰਾਂ ਮਿੰਟ ਦੀ ਬਣੂਗੀ। ਉਹਨੂੰ ਫਿਰ ਮੈਂ ਪਰਸੋਂ ਨੂੰ ਤੜਕੇ ਸਾਜਰੇ ਸਾਢੇ ਕੁ ਸੱਤ ਵਜੇ YouTube 'ਤੇ ਪਾ ਦੂੰਗਾ, ਉਹ ਤੁਸੀਂ ਦੇਖ ਲਿਓ ਭਾਈ ਫਿਰ ਕਿ ਤੁਹਾਡੇ ਚਾਚੇ ਹੁਣੀ ਕੀ ਸ਼ਰਾਰਤਾਂ ਕਰਦੇ ਰਹੇ ਨੇ ਆਪਦੇ ਬਚਪਨ 'ਚ। ਪਰ ਚਲੋ ਹਾਸੀ ਖੇਡਾ ਤਾਂ ਸਭ ਨੂੰ ਕਰਨਾ ਚਾਹੀਦਾ ਹੈ, ਜ਼ਿੰਦਗੀ ਦਾ ਹਿੱਸਾ ਹੈ, ਪਰ ਇਸ ਦੇ ਨਾਲ ਨਾਲ ਆਪਦੇ ਘਰਦਿਆਂ ਦਾ ਕਹਿਣਾ ਮੰਨਣਾ ਚਾਹੀਦਾ ਹੈ, ਗਲਤ ਸੰਗਤ ਤੋਂ ਦੂਰ ਰਹਿਣਾ ਚਾਹੀਦਾ ਹੈ, ਨਸ਼ੇ ਪੱਤੇ ਵਾਲਿਆਂ ਤੋਂ ਤੇ ਹੋਰ ਸ਼ਰਾਰਤੀ ਲੋਕਾਂ ਤੋਂ। ਤੇ ਆਹ ਆਪਣੇ ਗੰਨੇ ਜਿਹੇ ਲਾਏ ਹੋਏ ਨੇ, ਤੇ ਉੱਥੇ ਵੀ ਦੱਬ ਤੇ ਦੀ ਉੱਥੇ ਵੀ ਹੋ ਗਏ। ਐਤਕੀ ਆਪਣੀ ਸਲਾਹ ਹੈ ਕਿ ਜਿੱਥੇ ਆ ਰੂਟਾਵੀਟਰ ਖੜਾ ਨਾ, ਜਾਂ ਉਹ ਹੇਠਲੇ ਖੇਤ ਦੇ ਵਿੱਚ, ਕਿ ਐਤਕੀ ਅੱਧਾ ਕੁ ਕਿੱਲਾ ਲਾਈਏ, ਤੇ ਫਿਰ ਜਿਵੇਂ ਘਰਾੜੀ ਹੁੰਦੀ ਆ, ਦੇਸੀ ਗੁੜ ਆਪਦਾ ਹੀ ਬਣਾਇਆ ਕਰਾਂਗੇ ਘਰੇ ਖਾਣ ਵਾਸਤੇ ਵੀ, ਤੇ ਜਿਵੇਂ ਸੱਜਣ ਮਿੱਤਰ ਕੋਈ ਲਿਹਾਜੀ ਰਿਸ਼ਤੇਦਾਰ ਆ ਉਹਨੂੰ ਵੀ ਦੇ ਦਿਆ ਕਰਾਂਗੇ। ਤੇ ਇੱਕ ਮੈਨੂੰ ਯਾਰ ਤੁਸੀਂ ਮਾੜਾ ਜਿਹਾ ਦੱਸ ਦਿਆ ਕਰੋ ਕਮੈਂਟਾਂ ਦੇ ਵਿੱਚ, ਜੇ ਕੋਈ ਕਮੀ ਪੇਸ਼ੀ ਹੁੰਦੀ ਆ ਨਾ ਕਿਸੇ ਵੀ ਚੀਜ਼ ਦੀ, ਤਾਂ ਉਹ ਤੁਸੀਂ ਮੈਨੂੰ ਜ਼ਰੂਰ ਦੱਸਿਆ ਕਰੋ ਆਦੇ ਚਾਚੇ ਨੂੰ ਕਿ ਚਾਚੇ ਆਹ ਕਮੀ ਆ ਜਾਂ ਐਂ ਕਰਨਾ ਚਾਹੀਦਾ, ਕਿਉਂਕਿ ਤੁਹਾਡਾ ਅਧਿਕਾਰ ਆ ਯਾਰ, ਤੁਸੀਂ ਆਦੇ ਚਾਚੇ ਨੂੰ ਸਵਾਲ ਜਵਾਬ ਕਰ ਸਕਦੇ ਹੋ, ਤੁਸੀਂ ਜੋ ਮੇਰੇ ਆਪਣੇ ਹੈਗੇ ਹੋ, ਠੀਕ ਆ। ਭਤੀਜ ਭਤੀਜੀਆਂ ਮਾਤਾਵਾਂ ਬਜ਼ੁਰਗ, ਹੋਰ ਨਹੀਂ ਤੁਸੀਂ ਸਿਰਫ। ਬਾਕੀ ਤੁਹਾਨੂੰ ਬਾਹਰ ਵਾਲਿਆਂ ਨੂੰ, ਖਾਸ ਕਰਕੇ ਐਨ ਆਰ ਆਈਆਂ ਨੂੰ ਲੱਭ ਜੂਗਾ, ਕਿਉਂਕਿ ਤੁਸੀਂ ਇੰਨੀਆਂ ਮਿਹਨਤਾਂ ਕਰਦੇ ਹੋ, ਉੱਥੇ ਸ਼ਿਫਟਾਂ ਵੀ ਲਾਉਣੇ ਹੋ ਤੇ ਪਿੱਛੇ ਆਪਦੀ ਫੈਮਿਲੀ ਵੀ ਸਾਂਭਦੇ ਹੋ, ਮਾਂ-ਬਾਪ ਨੂੰ ਵੀ ਸਾਂਭਦੇ ਹੋ, ਤੇ ਇੱਥੇ ਪਿੱਛੇ ਪੰਜਾਬ 'ਚ ਤੁਸੀਂ ਪੈਸੇ ਵੀ ਭੇਜਦੇ ਹੋ ਸਮਾਜ ਸੇਵੀ ਕੰਮਾਂ ਲਈ, ਟੂਰਨਾਮੈਂਟਾਂ ਲਈ, ਠੀਕ ਆ। ਵਧੀਆ, ਮਤਲਬ ਤੁਹਾਨੂੰ ਤੁਹਾਨੂੰ ਲੱਭ ਜੂਗਾ ਸਾਰਿਆਂ ਨੂੰ ਬਾਹਰ ਵਾਲਿਆਂ ਨੂੰ। ਬਹੁਤ ਵਧੀਆ ਮਾਹੌਲ ਬਣਿਆ ਪਿਆ ਏ ਭਤੀਜੇ, ਜੀ ਕਰਦਾ ਏ ਕਿ ਕੱਪੜੇ ਕੱਢ ਕੇ ਮਾਰੀਏ ਗੋਤੇ, ਨਹਾਈਏ ਪੰਦਰਾਂ ਵੀਹ ਮਿੰਟ ਮੋਟਰ ਤੇ, ਮੰਜੀ ਤੇ ਤਾਜ਼ਾ ਤਾਜ਼ਾ ਪਾਣੀ, ਸਵੀਮਿੰਗ ਪੂਲ ਲਟਰਮ ਪਟਰਮ ਨੂੰ ਸਭ ਫੇਲ ਕਰਦੀਆਂ ਨੇ ਮੋਟਰ। ਹਾਂ ਹਾਂਜੀ, ਆਜੋ ਫਿਸ਼ ਖਿਲਾ ਦਈਏ ਤੁਹਾਨੂੰ, ਫਿਸ਼ ਰੈਡੀ ਆ। ਤੇ ਆਜੋ ਤੁਹਾਨੂੰ ਖਿਲਾ ਦਈਏ, ਸਮਾਨਾ ਆਪਣਾ ਤਿਆਰ। ਹਾਂਜੀ ਦੋਸਤੋ, ਜਿੰਨਾ ਕੁ ਵੀ ਬਲੌਗ ਬਣਿਆ ਪਾਤਾ, ਹੁਣ ਬਲੌਗ ਦੇ ਲਿਓ ਨਜ਼ਾਰੇ ਤੇ ਬਲੌਗ ਦੀ ਕਰਨ ਲੱਗੇ ਆ ਐਂਡਿੰਗ। ਸਤਿ ਸ੍ਰੀ ਅਕਾਲ।